ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੇ Ludhiana ਵੈਸਟ ਤੋਂ ਜ਼ਿਮਨੀ ਚੋਣ ਦੇ ਲਈ ਆਪਣੇ ਉਮੀਦਵਾਰ ਦੇ ਨਾਂ ਦਾ ਐਲਾਨ ਕਰ ਦਿੱਤਾ ਹੈ। ਐਮਪੀ ਸੰਜੀਵ ਅਰੋੜਾ, ਜੋ ਕਿ ਹੁਣ Ludhiana ਵੈਸਟ ਦੀ ਜ਼ਿਮਨੀ ਚੋਣ ਲੜਨਗੇ ਆਮ ਆਦਮੀ ਪਾਰਟੀ ਵੱਲੋਂ। ਲੇਕਿਨ ਸਾਰੇ ਵਿਰੋਧੀ ਜਿਹੜੇ ਨੇ ਉਹ ਇਲਜ਼ਾਮ ਇਹ ਵੀ ਲਗਾ ਰਹੇ ਨੇ ਕਿ ਜੇਕਰ ਸੰਜੀਵ ਅਰੋੜਾ ਜ਼ਿਮਨੀ ਚੋਣ ਜਿੱਤ ਜਾਂਦੇ ਨੇ ਤਾਂ arvind kejariwal ਨੂੰ ਰਾਜ ਸਭਾ ਦੇ ਵਿੱਚ ਭੇਜਿਆ ਜਾਏਗਾ ਆਮ ਆਦਮੀ ਪਾਰਟੀ ਵੱਲੋਂ। ਇਸ ਉੱਪਰ ਤੁਹਾਡਾ ਕੀ ਕਹਿਣਾ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਆਮ ਆਦਮੀ ਪਾਰਟੀ ਨੇ ਜਿਹੜੇ Ludhiana ਤੋਂ ਰਾਜ ਸਭਾ ਦੇ ਮੈਂਬਰ ਨੇ, ਉਦਯੋਗਪਤੀ ਨੇ ਸੰਜੀਵ ਅਰੋੜਾ, ਇਹਨਾਂ ਨੂੰ ਆਪਣਾ ਉਮੀਦਵਾਰ ਬਣਾਇਆ ਹੈ। ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਹਰਜੋਤ ਜੀ ਕਿ ਕੁਝ ਮਹੀਨੇ ਪਹਿਲਾਂ ਕੁਝ ਮਹੀਨੇ ਪਹਿਲਾਂ ਜਿਹੜੇ ਆਮ ਆਦਮੀ ਪਾਰਟੀ ਦੇ ਇਹ ਰਾਜ ਸਭਾ ਮੈਂਬਰ ਨੇ ਸੰਜੀਵ ਅਰੋੜਾ, ਇਹਨਾਂ ਦੇ ਘਰ ਈਡੀ ਵੀ ਪਹੁੰਚੀ ਸੀ ਔਰ ਈਡੀ ਨੇ ਕਾਫੀ ਲੰਬੀ ਜਾਂਚ ਪੜਤਾਲ ਕੀਤੀ ਸੀ। ਹਾਲਾਂਕਿ ਕਿਸੇ ਵੀ ਤਰ੍ਹਾਂ ਦੇ ਗਲਤ ਗੱਲ ਤੋਂ ਇਨਕਾਰ ਕੀਤਾ ਸੀ ਸੰਜੀਵ ਅਰੋੜਾ ਉਹਨਾਂ ਨੇ, ਔਰ ਉਦੋਂ ਉਹਨਾਂ ਨੇ ਕਿਹਾ ਸੀ ਕਿ ਮੈਂ ਬੜਾ ਹੈਰਾਨ ਆ ਕਿ ਈਡੀ ਕਿਉਂ ਆਈ ਹੈ। ਚਲੋ, ਉਹ ਮਾਮਲੇ ਜਿਹੜੇ ਨੇ ਉਹ ਵੱਖਰੇ ਨੇ, ਪਰ ਸੰਜੀਵ ਅਰੋੜਾ ਨੂੰ ਹੁਣ ਵਿਧਾਇਕ ਦੇ ਤੌਰ ਤੇ ਟਿਕਟ ਦਿੱਤੀ ਗਈ ਹੈ। ਜਦੋਂ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋ ਰਹੀਆਂ ਸੀ, ਉਹਨਾਂ ਦਿਨਾਂ ਦੇ ਵਿੱਚ ਵੀ ਇੱਕ ਵਾਰੀ ਸੰਜੀਵ ਅਰੋੜਾ ਦਾ ਨਾਮ ਉੱਭਰਿਆ ਸੀ ਕਿ ਆਮ ਆਦਮੀ ਪਾਰਟੀ ਆਪਣੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ Ludhiana ਤੋਂ ਉਮੀਦਵਾਰ ਬਣਾ ਸਕਦੀ ਹੈ। ਪਰ ਉਦੋਂ ਜਿਹੜੇ ਪੱਪੀ ਪ੍ਰਾਸ਼ਰ ਨੇ, ਜਿਹੜੇ Ludhiana ਸੈਂਟਰਲ ਤੋਂ ਵਿਧਾਇਕ ਨੇ, ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਹੁਣ ਵਿਧਾਨ ਸਭਾ ਦੇ ਲਈ ਇਹਨਾਂ ਨੂੰ ਟਿਕਟ ਦਿੱਤੀ ਗਈ ਹੈ। ਗੁਰਪ੍ਰੀਤ ਗੋਗੀ, ਜਿਹੜੇ ਕਿਸੇ ਸਮੇਂ ਕਾਂਗਰਸ ਸੀ, ਆਮ ਆਦਮੀ ਪਾਰਟੀ ਚ ਆ ਗਏ, ਉਹ ਚੋਣ ਲੜੇ ਔਰ ਉਹ ਅੱਠ ਹਜ਼ਾਰ ਦੇ ਕਰੀਬ ਵੋਟਾਂ ਦੇ ਫਰਕ ਨਾਲ ਜਿੱਤੇ ਸੀ। ਸੋ ਜਿਹੜਾ Ludhiana ਵੈਸਟ ਹਲਕਾ ਹੈ, ਇੱਥੇ ਲਗਾਤਾਰ ਕਈ ਵਾਰ ਭਾਰਤ ਭੂਸ਼ਣ ਆਸ਼ੂ ਉਹਨਾਂ ਨੇ ਜਿੱਤ ਦਰਜ ਕੀਤੀ ਸੀ ਔਰ ਭਾਰਤ ਭੂਸ਼ਣ ਆਸ਼ੂ ਵੀ ਪਿਛਲੇ ਸਮਿਆਂ ਦੇ ਦੌਰਾਨ ਸਾਨੂੰ ਪਤਾ ਹੈ ਈਡੀ ਦੇ ਮਾਮਲਿਆਂ ਦੇ ਵਿੱਚ ਕਾਫੀ ਸਮਾਂ ਜੇਲ੍ਹ ਦੇ ਵਿੱਚ ਉਹਨਾਂ ਨੇ ਕੱਟਿਆ। ਇਸ ਵੇਲੇ ਭਾਰਤ ਭੂਸ਼ਣ ਆਸ਼ੂ ਵੈਸਟ ਹਲਕੇ ਤੋਂ ਕਾਂਗਰਸ ਦੇ ਪ੍ਰਮੁੱਖ ਦਾਅਵੇਦਾਰ ਨੇ ਔਰ ਬਹੁਤੀ ਉਮੀਦ ਇਹੀ ਹੈ ਕਿ ਕਾਂਗਰਸ ਭਾਰਤ ਭੂਸ਼ਣ ਆਸ਼ੂ ਨੂੰ ਹੀ ਟਿਕਟ ਦੇਵੇਗੀ, ਕਿਉਂਕਿ ਕੌਂਸਲਰ ਤੋਂ ਉਹਨਾਂ ਨੇ ਆਪਣਾ ਪੋਲੀਟੀਕਲ ਕੈਰੀਅਰ ਸ਼ੁਰੂ ਕੀਤਾ ਸੀ ਔਰ ਉਹਨਾਂ ਦਾ ਇਸ ਹਲਕੇ ਦੇ ਵਿੱਚ ਚੰਗਾ ਜਨ ਆਧਾਰ ਹੈ। ਭਾਵੇਂ ਪਿਛਲੀ ਵਾਰੀ ਉਹ ਚੋਣ ਹਾਰੇ, ਪਿਛਲੀ ਵਾਰੀ ਕਾਂਗਰਸ ਪਾਰਟੀ ਸਿਰਫ ਸਤਾਰਾਂ ਅਠਾਰਾਂ ਸੀਟਾਂ ਤੇ ਰਹਿ ਗਈ ਸੀ ਔਰ ਬਹੁਤ ਸਾਰੇ ਦਿੱਗਜ ਉਹਨਾਂ ਦੇ ਹਾਰੇ, ਨਵਜੋਤ ਸਿੰਘ ਸਿੱਧੂ ਵੀ ਜਿੱਤ ਨਹੀਂ ਸੀ ਸਕੇ ਪਿਛਲੀ ਵਾਰੀ ਆਪਣੀ ਵਿਧਾਨ ਸਭਾ ਦੀ ਚੋਣ। ਪਰ ਭਾਰਤ ਭੂਸ਼ਣ ਆਸ਼ੂ ਹਜੇ ਵੀ ਉੱਥੇ ਕਾਂਗਰਸ ਦੇ ਮਜ਼ਬੂਤ ਕੈਂਡੀਡੇਟ ਨੇ ਔਰ ਹਿੰਦੂ ਭਾਈਚਾਰੇ ਦਾ ਚਿਹਰਾ ਨੇ। ਔਰ ਜਦੋਂ ਹੁਣ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, ਇਸ ਵਾਰ BJP Ravneet Bittu Ludhiana ਸੈਂਟਰਲ ਹਲਕੇ ਤੋਂ ਵੀਹ ਹਜ਼ਾਰ ਤੋਂ ਵੱਧ ਦਾ ਵੋਟਾਂ ਦੀ ਲੀਡ ਉਹਨਾਂ ਨੇ ਹਾਸਲ ਕੀਤੀ, ਜਿਹਦੇ ਕਰਕੇ BJP ਬਹੁਤ ਜ਼ਿਆਦਾ ਉਤਸ਼ਾਹਿਤ ਹੈ ਔਰ ਸ਼ਾਇਦ ਇਹੀ ਕਾਰਨ ਹੈ ਕਿ ਆਮ ਆਦਮੀ ਪਾਰਟੀ ਨੇ ਵੀ ਉੱਥੇ ਇੱਕ ਹਿੰਦੂ ਚਿਹਰਾ ਲਿਆਂਦਾ।
ਪਿਛਲੀ ਵਾਰੀ ਗੁਰਪ੍ਰੀਤ ਗੋਗੀ ਲੜੇ ਸੀ, ਇਸ ਵਾਰ ਉਹ ਸੰਜੀਵ ਅਰੋੜਾ ਨੂੰ ਉਹਨਾਂ ਨੇ ਟਿਕਟ ਦਿੱਤੀ ਹੈ। ਇਲੈਕਸ਼ਨ ਕਮਿਸ਼ਨ ਨੇ ਦਸ ਜੁਲਾਈ ਤੋਂ ਪਹਿਲਾਂ ਪਹਿਲਾਂ ਇਸ ਸੀਟ ਤੇ ਚੋਣ ਕਰਾਣੀ ਹੈ। ਜਦੋਂ ਵੀ ਕੋਈ ਸੀਟ ਵਿਹਲੀ ਹੁੰਦੀ ਹੈ, ਛੇ ਮਹੀਨੇ ਦੇ ਵਿੱਚ ਵਿੱਚ ਉੱਥੇ ਨਵੇਂ ਸਿਰੇ ਤੋਂ ਚੋਣ ਇਲੈਕਸ਼ਨ ਕਮਿਸ਼ਨ ਨੇ ਕਰਾਉਣੀ ਹੁੰਦੀ ਹੈ ਔਰ ਦਸ ਜੁਲਾਈ ਤੋਂ ਪਹਿਲਾਂ ਉੱਥੇ ਇੱਥੇ ਵੋਟਾਂ ਪੈਣਗੀਆਂ। ਹੁਣ ਹਜੇ ਅਸੀਂ ਫਰਵਰੀ ਚ, ਮਾਰਚ, ਅਪ੍ਰੈਲ, ਮਈ, ਜੂਨ, ਚਾਰ ਮਹੀਨੇ ਪੂਰੇ ਪਏ ਨੇ। ਸੰਜੀਵ ਅਰੋੜਾ ਨੂੰ ਪਹਿਲਾਂ ਐਲਾਨ ਕਰਕੇ ਇੱਕ ਤਾਂ ਸੰਜੀਵ ਅਰੋੜਾ ਇਸ ਹਲਕੇ ਦੇ ਵਿੱਚ ਵਿਚਰਨਾ ਸ਼ੁਰੂ ਕਰਨਗੇ ਔਰ ਇਹ ਮੰਨਿਆ ਜਾਂਦਾ ਹੈ ਕਿ ਜਦੋਂ ਕੋਈ ਉਮੀਦਵਾਰ ਜ਼ਿਆਦਾ ਵਿਚਰਦਾ ਹੈ, ਜਲਦੀ ਮੈਦਾਨ ਚ ਆਉਂਦਾ ਹੈ ਤੇ ਉਹਦੀ ਉਹ ਮਜ਼ਬੂਤ ਹੋ ਜਾਂਦਾ, ਉਹਦੀਆਂ ਜਿੱਤ ਦੀਆਂ ਸੰਭਾਵਨਾਵਾਂ ਵੱਧ ਜਾਂਦਾ। ਇਹਨਾਂ ਤਮਾਮ ਕੋਸ਼ਿਸ਼ਾਂ ਕਰਕੇ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਮੈਂ ਦੋ ਤਿੰਨ ਗੱਲਾਂ ਹੋਰ ਇਹਦੇ ਨਾਲ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਹੁਣ BJP BJP ਪਿਛਲੀ ਵਾਰੀ ਜਦੋਂ BJP ਦੇ ਕੈਂਡੀਡੇਟ ਲੜੇ ਵਿਧਾਨ ਸਭਾ ਦੇ ਵਿੱਚ, BJP ਨੇ ਸਿੱਖ ਭਾਈਚਾਰੇ ਦਾ ਕੈਂਡੀਡੇਟ, ਸਿੱਖ ਚਿਹਰਾ ਮੈਦਾਨ 'ਚ ਉਤਾਰਿਆ ਸੀ। ਇੱਕ ਵਕੀਲ ਸਾਹਿਬ ਸੀ, ਉਹਨਾਂ ਨੂੰ ਮੈਦਾਨ 'ਚ ਉਹਨਾਂ ਨੇ ਉਤਾਰਿਆ ਸੀ। ਇਸ ਉਹ ਦੋ ਵਾਰ ਲਗਾਤਾਰ ਲੜੇ, ਉਹ ਦੋਨੋਂ ਵਾਰੀ ਹਾਰੇ। ਹੁਣ ਸਵਾਲ ਇਹ ਹੈ ਕਿ ਕੀ BJP ਵੀ ਇਸ ਵਾਰ ਕੋਈ ਹਿੰਦੂ ਚਿਹਰਾ ਉੱਥੋਂ ਉਤਾਰੇਗੀ ਜਾਂ ਕਿਸੇ ਸਥਾਨਕ ਉਮੀਦਵਾਰ ਨੂੰ ਉੱਥੋਂ ਉਮੀਦਵਾਰ ਬਣਾਏਗੀ? BJP ਦੀ ਟਿਕਟ ਕਿਹਨੂੰ ਜਾਂਦੀ ਹੈ, ਇਹਦੇ ਉੱਪਰ ਵੀ ਸਭ ਦੀਆਂ ਨਜ਼ਰਾਂ ਨੇ। ਔਰ ਸ਼੍ਰੋਮਣੀ ਅਕਾਲੀ ਦਲ, ਕੀ ਸ਼੍ਰੋਮਣੀ ਅਕਾਲੀ ਦਲ ਇਹ ਚੋਣ ਲੜੇਗਾ ਜਾਂ ਪਿੱਛੇ ਕਈ ਚੋਣਾਂ ਸ਼੍ਰੋਮਣੀ ਅਕਾਲੀ ਦਲ ਨੇ ਲੜੀਆਂ ਨਹੀਂ, ਉਹ ਦਿੱਲੀ 'ਚ ਵੀ ਨਹੀਂ ਚੋਣ ਲੜੇ ਔਰ ਉਹਨਾਂ ਨੇ ਚਾਰ ਜਿਹੜੀਆਂ ਜ਼ਿਮਨੀ ਚੋਣਾਂ ਸੀ ਪੰਜਾਬ ਦੀਆਂ ਉਹ ਵੀ ਨਹੀਂ ਲੜੀਆਂ। ਕੀ ਅਕਾਲੀ ਦਲ ਇਸ ਸ਼ਹਿਰੀ ਸੀਟ ਨੂੰ ਲੜੇਗਾ? ਇਹਦਾ ਫੈਸਲਾ ਆਉਣ ਵਾਲੇ ਸਮੇਂ 'ਚ ਹੋਏਗਾ। ਹਜੇ ਤਾਂ ਸ਼੍ਰੋਮਣੀ ਅਕਾਲੀ ਦਲ ਆਪਣੀਆਂ ਹੀ ਲੜਾਈਆਂ ਦੇ ਵਿੱਚ ਉਲਝਿਆ ਹੋਇਆ। ਸੋ ਕੁੱਲ ਮਿਲਾ ਕੇ ਦੇਖਿਆ ਜਾਵੇ ਤੇ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਆਪਣੇ ਉਮੀਦਵਾਰ ਦੇ ਨਾਂ ਦਾ ਐਲਾਨ ਕੀਤਾ। ਹੁਣ ਜਿਹੜਾ ਤੁਹਾਡਾ ਸਵਾਲ ਸੀ arvind kejariwal ਨਾਲ ਜੁੜਿਆ ਹੋਇਆ, ਦੇਖੋ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਜਿਸ ਦਿਨ ਦਿੱਲੀ ਦੀਆਂ ਚੋਣਾਂ ਦਾ ਰਿਜ਼ਲਟ ਆਇਆ, ਉਸੇ ਦਿਨ ਅਸੀਂ ਆਪਣੀ ਡਿਸਕਸ਼ਨ ਦੇ ਵਿੱਚ ਇਹ ਗੱਲ ਕੀਤੀ ਸੀ ਕਿ arvind kejariwal ਨੂੰ ਹੁਣ ਪਾਰਟੀ ਚਾਹੇਗੀ ਕਿ ਉਹਨਾਂ ਨੂੰ ਰਾਜ ਸਭਾ 'ਚ ਭੇਜਿਆ ਜਾਵੇ ਔਰ ਪੰਜਾਬ ਤੋਂ ਕੋਈ ਵੀ ਅਗਰ ਰਾਜ ਸਭਾ ਦਾ ਮੈਂਬਰ ਆਪਣੀ ਸੀਟ ਛੱਡਦਾ ਹੈ ਜਾਂ ਕੋਈ ਸੀਟ ਵਿਹਲੀ ਹੁੰਦੀ ਹੈ ਤੇ arvind kejariwal ਪੰਜਾਬ ਦੇ ਕੋਟੇ ਤੋਂ ਰਾਜ ਸਭਾ ਜਾ ਸਕਦੇ ਨੇ। ਔਰ ਆਮ ਆਦਮੀ ਪਾਰਟੀ ਲਈ ਭਾਵੇਂ ਹਜੇ ਆਮ ਆਦਮੀ ਪਾਰਟੀ ਨੇ ਇਨਕਾਰ ਕੀਤਾ ਹੈ, ਅਫੀਸ਼ੀਅਲ ਤੌਰ ਤੇ ਆਮ ਆਦਮੀ ਪਾਰਟੀ ਨੇ ਨਹੀਂ ਕਿਹਾ ਕਿ arvind kejariwal ਰਾਜ ਸਭਾ 'ਚ ਜਾਣਗੇ, ਪਰ ਮੈਨੂੰ ਇਹ ਲੱਗਦਾ ਹੈ ਕਿ ਅਗਰ ਪੰਜਾਬ ਦੇ ਕੋਟੇ ਤੋਂ arvind kejariwal ਰਾਜ ਸਭਾ 'ਚ ਚਲੇ ਜਾਣਗੇ, ਇਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਣਾ। ਪਹਿਲਾਂ ਵੀ ਪੋਲੀਟੀਕਲ ਪਾਰਟੀਆਂ ਦੇ ਲੀਡਰ ਪੰਜਾਬ ਦੇ ਕੋਟੇ ਤੋਂ ਰਾਜ ਸਭਾ 'ਚ ਜਾਂਦੇ ਰਹੇ ਨੇ। ਹੁਣ Ravneet Bittu ਨੇ ਜਿਹੜੇ Ludhiana ਤੋਂ ਚੋਣ ਹਾਰੇ ਸੀ, ਉਹ ਖੁਦ ਰਾਜਸਥਾਨ ਤੋਂ ਗਏ ਨੇ ਰਾਜ ਸਭਾ ਦੇ ਵਿੱਚ।
ਬੀਬੀ ਅੰਬਿਕਾ ਸੋਨੀ, ਉਹ ਪੰਜਾਬ ਦੇ ਕੋਟੇ ਤੋਂ ਰਾਜ ਸਭਾ ਜਾਂਦੇ ਰਹੇ ਨੇ। ਡਾਕਟਰ ਮਨਮੋਹਨ ਸਿੰਘ ਜਿਹੜੇ ਪੰਜਾਬੀ ਸੀ, ਉਹ ਅਸਾਮ ਤੋਂ ਰਾਜ ਸਭਾ ਦੇ ਵਿੱਚ ਜਾਇਆ ਕਰਦੇ ਸੀ। ਔਰ ਤੁਸੀਂ ਵੇਖੋ ਸੋਨੀਆ ਗਾਂਧੀ, ਉਹ ਵੀ ਦੂਜੇ ਸੂਬਿਆਂ ਤੋਂ ਰਾਜ ਸਭਾ 'ਚ ਜਾਂਦੇ ਰਹੇ ਨੇ। ਹੁਣ ਵੀ ਜਦੋਂ ਪਿੱਛੇ ਜੇ ਰਾਜਸਥਾਨ ਦੇ ਵਿੱਚ ਸਰਕਾਰ ਸੀ ਕਾਂਗਰਸ ਪਾਰਟੀ ਦੀ, ਉਦੋਂ ਉਹਨਾਂ ਨੇ ਆਪਣੇ ਕਈ ਉਮੀਦਵਾਰ ਰਾਜ ਸਭਾ ਦੇ ਵਿੱਚ ਭੇਜੇ। ਸੋ ਪੋਲੀਟੀਕਲ ਪਾਰਟੀਆਂ ਦੇ ਲੀਡਰ ਸਮੇਂ-ਸਮੇਂ ਤੋਂ ਰਾਜ ਸਭਾ ਦੇ ਵਿੱਚ ਦੂਜੀਆਂ ਸਟੇਟਾਂ ਤੋਂ ਆਪਣੇ ਲੀਡਰਾਂ ਨੂੰ ਭੇਜਦੇ ਰਹੇ ਨੇ। ਇਸ ਕਰਕੇ ਇਹਦੇ 'ਚ ਕੋਈ ਹੈਰਾਨੀ ਵਾਲੀ ਗੱਲ ਨਹੀਂ ਅਗਰ ਆਮ ਆਦਮੀ ਪਾਰਟੀ arvind kejariwal ਨੂੰ Ludhiana ਵਾਲੀ ਰਾਜ ਸਭਾ ਦੀ ਸੀਟ ਸੰਜੀਵ ਅਰੋੜਾ ਵਾਲੀ ਅਗਰ ਇਹ ਵਿਹਲੀ ਹੁੰਦੀ ਹੈ ਤਾਂ। ਦੇਖੋ, ਅਗਰ ਅਗਰ ਸੰਜੀਵ ਅਰੋੜਾ ਜਿੱਤਦੇ ਨੇ, ਉਹਨਾਂ ਨੂੰ ਫੇਰ ਅਸਤੀਫਾ ਦੇਣਾ ਪਏਗਾ। ਅਗਰ ਉਹ ਹਾਰ ਜਾਂਦੇ ਨੇ, ਫੇਰ ਇਹ ਸੀਟ ਵਿਹਲੀ ਨਹੀਂ ਹੋਣੀ। arvind kejariwal ਉਸ ਸੂਰਤ 'ਚ ਹੀ ਰਾਜ ਸਭਾ 'ਚ ਜਾ ਸਕਣਗੇ ਪੰਜਾਬ 'ਚੋਂ ਜਦੋਂ ਅਸਤੀਫਾ ਦਿੰਦਾ ਹੈ ਕੋਈ ਨਾ ਕੋਈ ਰਾਜ ਸਭਾ ਦਾ ਮੈਂਬਰ ਜਾਂ ਸੀਟ ਵਿਹਲੀ ਹੁੰਦੀ ਹੈ। ਸੋ ਜ਼ਰੂਰੀ ਨਹੀਂ ਕਿ ਸੰਜੀਵ ਅਰੋੜਾ ਹੀ ਅਸਤੀਫਾ ਦੇਣ, ਅਗਰ ਕੋਈ ਹੋਰ ਵੀ ਅਸਤੀਫਾ ਦਿੰਦਾ ਹੈ ਪੰਜਾਬ ਦੇ ਰਾਜ ਸਭਾ ਮੈਂਬਰ ਦੇ ਤੌਰ ਤੇ, ਤਾਂ ਵੀ arvind kejariwal ਜਾ ਸਕਦੇ ਨੇ। ਔਰ ਬਹੁਤ ਵੱਡਾ ਬਹੁਮਤ ਹੈ ਆਮ ਆਦਮੀ ਪਾਰਟੀ ਦਾ, ਚੁਰਾਨਵੇਂ ਪਚਾਨਵੇਂ ਆਮ ਆਦਮੀ ਪਾਰਟੀ ਕੋਲੇ ਵਿਧਾਇਕ ਨੇ ਔਰ ਕੋਈ ਚੈਲੰਜ ਨਹੀਂ ਹੈ ਰਾਜ ਸਭਾ ਦੇ ਵਿੱਚ ਜਾਣ ਦਾ। ਔਰ ਮੈਨੂੰ ਇਹ ਲੱਗਦਾ ਹੈ ਆਮ ਆਦਮੀ ਪਾਰਟੀ ਇਹ ਫੈਸਲਾ ਕਰੇਗੀ ਜਾਂ ਨਹੀਂ ਕਰੇਗੀ, ਕਦੋਂ ਕਰੇਗੀ, ਇਹ ਵਕਤ ਦੱਸੇਗਾ। ਪਰ ਆਮ ਆਦਮੀ ਪਾਰਟੀ ਨੇ ਅਗਰ ਆਪਣੀ ਕੌਮੀ ਸਿਆਸਤ ਨੂੰ ਹੋਰ ਵੱਡਾ ਕਰਨਾ ਹੈ ਤੇ ਉਹਨਾਂ ਨੂੰ arvind kejariwal ਨੂੰ ਰਾਜ ਸਭਾ ਦੇ ਵਿੱਚ ਭੇਜ ਦੇਣਾ ਚਾਹੀਦਾ, ਕਿਉਂਕਿ arvind kejariwal ਅਗਰ ਪਾਰਲੀਮੈਂਟ ਦੇ ਵਿੱਚ ਰਾਜ ਸਭਾ 'ਚ ਚਲੇ ਜਾਣ ਤੇ ਉੱਥੇ ਉਹ ਪੰਜਾਬ ਦੀ ਗੱਲ ਵੀ ਕਰ ਸਕਦੇ ਨੇ, ਦਿੱਲੀ ਦੀ ਗੱਲ ਵੀ ਕਰ ਸਕਦੇ ਨੇ ਔਰ ਦੇਸ਼ ਦੀ ਸਿਆਸਤ ਦੀ ਗੱਲ ਵੀ ਕਰ ਸਕਦੇ ਨੇ। ਹਾਲਾਂਕਿ arvind kejariwal ਦੇ ਉੱਪਰ ਇਹ ਇਲਜ਼ਾਮ ਜ਼ਰੂਰ ਆਉਂਦੇ ਨੇ ਕਿ ਜਦੋਂ ਦਿੱਲੀ 'ਚ arvind kejariwal ਦੀ ਸਰਕਾਰ ਸੀ, ਉਹਨਾਂ ਨੇ ਕੋਈ ਵੀ ਸਿੱਖ ਮੰਤਰੀ ਨਹੀਂ ਬਣਾਇਆ। ਹਾਲਾਂਕਿ ਪਹਿਲੀ ਵਾਰੀ ਜਦੋਂ ਉਹਨਾਂ ਦੀ ਸਰਕਾਰ ਬਣੀ ਸੀ ਜਾਂ ਦੂਸਰੀ ਵਾਰੀ, ਉਹਨਾਂ ਨੇ ਵਿਰੋਧੀ ਤੇ ਉਹਨਾਂ ਨੇ ਜਿਹੜੇ ਸਪੀਕਰ ਦਾ ਅਹੁਦਾ ਹੈ, ਉਹ ਇੱਕ ਸਿੱਖ ਭਾਈਚਾਰੇ ਦੀ ਨੁਮਾਇੰਦਗੀ ਉਦੋਂ ਦਿੱਤੀ ਸੀ ਉਹਨਾਂ ਨੇ, ਪਰ ਇਸ ਵਾਰ ਕੋਈ ਸਿੱਖ ਮੰਤਰੀ ਨਹੀਂ ਸੀ।
ਜੀ
ਇਹ ਇਲਜ਼ਾਮ ਵਿਰੋਧੀਆਂ ਨੇ arvind kejariwal ਤੇ ਲਾਏ ਨੇ। ਔਰ arvind kejariwal ਅਗਰ ਪਾਰਲੀਮੈਂਟ 'ਚ ਚਲੇ ਜਾਂਦੇ ਨੇ ਤੇ ਉਹ ਇੱਕ ਵਾਰੀ ਫੇਰ ਦੇਸ਼ ਦੀ ਮੁੱਖ ਧਾਰਾ ਦੀ ਸਿਆਸਤ ਦੇ ਵਿੱਚ ਆ ਸਕਦੇ ਨੇ। ਔਰ ਮੈਨੂੰ ਇਹ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਉਹ ਇਹ ਫੈਸਲਾ ਕਰੇਗੀ ਕਿ ਅਸੀਂ arvind kejariwal ਨੂੰ ਰਾਜ ਸਭਾ ਦੇ ਵਿੱਚ ਜ਼ਰੂਰ ਭੇਜੀਏ। ਪ੍ਰਿਯੰਕਾ ਗਾਂਧੀ ਹੁਣ ਤੱਕ ਰਾਜ ਸਭਾ ਦੇ ਵਿੱਚ ਸੀ। ਜਦੋਂ ਰਾਹੁਲ ਗਾਂਧੀ ਹਾਰੇ ਸੀ ਅਮੇਠੀ ਤੋਂ, ਸਮ੍ਰਿਤੀ ਇਰਾਨੀ ਤੋਂ, ਉਸ ਤੋਂ ਬਾਅਦ ਉਹ ਰਾਜ ਸਭਾ ਦੇ ਜ਼ਰੀਏ ਪਾਰਲੀਮੈਂਟ 'ਚ ਪਹੁੰਚੇ। ਰਾਜ ਸਭਾ ਦੇ ਦੋ ਸਦਨ ਨੇ, ਇੱਕ ਲੋਕ ਸਭਾ, ਇੱਕ ਰਾਜ ਸਭਾ। ਰਾਜ ਸਭਾ ਦੇ ਵਿੱਚ ਸਾਰੇ ਰਾਜ ਸਭਾ ਦੇ ਮੈਂਬਰ ਨੇ ਔਰ ਉਹ ਲਗਾਤਾਰ ਰਾਜ ਸਭਾ ਦੇ ਵਿੱਚੋਂ ਦੇਸ਼ ਦੀ ਸਿਆਸਤ ਦੇ ਵਿੱਚ ਸਰਗਰਮ ਭੂਮਿਕਾ ਨਿਭਾ ਸਕਦੇ ਨੇ। ਸੋ ਮੈਨੂੰ ਲੱਗਦਾ ਜੇ arvind kejariwal ਵੀ ਚਲੇ ਜਾਣਗੇ ਤੇ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ। ਉਹਦੇ ਨਾਲ ਭਗਵੰਤ ਮਾਨ ਨੂੰ ਵੀ ਫਾਇਦਾ ਮਿਲੇਗਾ ਪੰਜਾਬ ਦੇ ਵਿੱਚ ਬਤੌਰ ਪੰਜਾਬ ਦੇ ਮੁੱਖ ਮੰਤਰੀ।
ਜੀ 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 ਬਿਲਕੁਲ ਠੀਕ ਗੱਲ ਹੈ। ਤੇ ਨਾਲ ਦੀ ਨਾਲ ਡੱਲਾ ਜੀ, ਗੱਲ ਆਪਾਂ Ravneet Bittu ਦੀ ਵੀ ਗੱਲ ਕਰ ਲਈਏ, ਕਿਉਂਕਿ BJP ਤੋਂ Ravneet Bittu ਵੱਡੇ ਸਵਾਲ ਇਸ ਸਭ ਦੇ ਉੱਪਰ ਕਰ ਰਹੇ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਗੁਰਪ੍ਰੀਤ ਗੋਗੀ ਦੀ ਧਰਮ ਪਤਨੀ ਨੂੰ ਟਿਕਟ ਦੇਣੀ ਚਾਹੀਦੀ ਸੀ, ਤੇ ਇਸ ਸਵਾਲ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, Ravneet Bittu ਦੇ ਜਿਹੜੇ ਬਿਆਨ ਨੇ, ਕਈ ਵਾਰੀ Ravneet Bittu ਬੜੇ ਸਿਆਣੇ ਮਨੁੱਖ ਨੇ, ਪਰ ਕਈ ਵਾਰੀ ਉਹਨਾਂ ਦੇ ਬਿਆਨ ਬੜੇ ਹੈਰਾਨੀ ਵਾਲੇ ਹੁੰਦੇ। Ravneet Bittu ਕਹਿੰਦੇ ਕਿ arvind kejariwal ਨੂੰ ਪੰਜਾਬ ਤੋਂ ਰਾਜ ਸਭਾ 'ਚ ਭੇਜਣਾ ਚੰਗਾ ਨਹੀਂ ਹੈ। Ravneet Bittu ਆਪ Ludhiana ਲੋਕ ਸਭਾ ਸੀਟ ਹਾਰੇ ਹੋਏ ਨੇ। Ravneet Bittu ਨੂੰ BJP ਨੇ ਆਪ ਰਾਜਸਥਾਨ ਤੋਂ ਭੇਜਿਆ। ਰਾਜਸਥਾਨ ਨਾਲ ਪੰਜਾਬ ਦਾ ਪਾਣੀਆਂ ਦਾ ਰੌਲਾ ਹੈ। ਸੋ Ravneet Bittu ਤਾਂ ਖੁਦ ਰਾਜਸਥਾਨ ਤੋਂ ਰਾਜ ਸਭਾ 'ਚ ਗਏ ਤੇ ਕੇਂਦਰ 'ਚ ਮੰਤਰੀ ਬਣੇ, ਤੇ ਉਹ ਵਿਅਕਤੀ ਜਿਹੜਾ ਖੁਦ ਕਿਸੇ ਦੂਜੇ ਸੂਬੇ ਤੋਂ ਰਾਜ ਸਭਾ 'ਚ ਗਿਆ ਹੋਵੇ, ਉਹ ਇਸ ਗੱਲ ਦਾ ਵਿਰੋਧ ਕਰਦਾ ਹੋਵੇ ਕਿ arvind kejariwal ਨੂੰ ਜੇ ਆਮ ਆਦਮੀ ਪਾਰਟੀ ਪੰਜਾਬ ਤੋਂ ਰਾਜ ਸਭਾ 'ਚ ਭੇਜਦੀ ਹੈ ਤੇ ਇਹ ਚੰਗੀ ਗੱਲ ਨਹੀਂ, ਇਹ ਉਹਨਾਂ ਦੀ ਮਤਲਬ ਪ੍ਰਸਤੀ ਹੈ, ਤੇ ਬੜੀ ਹੈਰਾਨੀ ਹੁੰਦੀ ਹੈ। ਸੋ Ravneet Bittu ਜੀ, ਤੁਸੀਂ ਇਹ ਗੱਲ ਕਹਿੰਦੇ ਬੜੀ ਹੈਰਾਨੀ ਜਿਹੀ ਆਉਂਦੀ ਹੈ। ਚਲੋ ਇਹ ਸਿਆਸਤ ਹੈ, ਹੌਲੀ ਹੌਲੀ Ravneet Bittu ਨੂੰ ਪਤਾ ਲੱਗ ਜਾਏਗਾ ਕਿ ਉਹ ਰਾਜਸਥਾਨ ਦੇ ਹੀ ਰਾਜ ਸਭਾ ਮੈਂਬਰ ਨੇ। ਕਈ ਵਾਰੀ ਉਹ, ਕਿਉਂਕਿ ਹੈਗੇ ਤਾਂ ਉਹ Ludhiana ਦੇ ਆ ਨਾ, ਕਈ ਵਾਰੀ ਉਹ ਖੁਦ ਕਈ ਵਾਰੀ ਵਿਅਕਤੀ ਬਿਆਨ ਦਿੰਦਾ ਹੋਇਆ ਗੱਲ ਭੁੱਲ ਜਾਂਦਾ ਵੀ ਮੈਂ ਤਾਂ ਆਪ ਕਿਸੇ ਦੂਜੇ ਸਟੇਟ ਤੋਂ ਰਾਜ ਸਭਾ 'ਚ ਪਹੁੰਚਿਆ। Ravneet Bittu ਕਹਿੰਦੇ ਕਿ ਗੁਰਪ੍ਰੀਤ ਗੋਗੀ ਦੀ ਧਰਮ ਪਤਨੀ ਨੂੰ ਟਿਕਟ ਦੇਣੀ ਚਾਹੀਦੀ ਸੀ। ਪਹਿਲੀ ਤਾਂ ਗੱਲ ਇਹ ਹੈ Ravneet Bittu ਜੀ, ਤੁਸੀਂ BJP ਚੋਂ ਇੱਕ BJP ਦਾ ਲੀਡਰ ਮੰਤਰੀ ਇਹ ਸਲਾਹ ਦੇ ਰਿਹਾ ਆਮ ਆਦਮੀ ਪਾਰਟੀ ਨੂੰ ਕਿ ਤੁਹਾਨੂੰ ਉਹਨੂੰ ਟਿਕਟ ਦੇਣੀ ਚਾਹੀਦੀ ਸੀ। ਇਹ ਵੀ ਬੜੀ ਹੈਰਾਨੀ ਵਾਲੀ ਗੱਲ ਹੈ। ਕਿਸੇ ਸਮੇਂ ਗੁਰਪ੍ਰੀਤ ਗੋਗੀ, Ravneet Bittu ਇਹ ਇੱਕੋ ਪਾਰਟੀ 'ਚ ਇਕੱਠੇ ਰਹੇ ਨੇ, ਪਰ ਅੱਜ ਸਾਰਿਆਂ ਦੇ ਰਾਹ ਵੱਖਰੇ ਵੱਖਰੇ ਨੇ। ਹੁਣ Ravneet Bittu ਨੂੰ ਕਰਨਾ ਕੀ ਚਾਹੀਦਾ ਹੈ? Ravneet Bittu ਨੂੰ ਹਰਜੋਤ ਜੀ ਇਹ ਕਰਨਾ ਚਾਹੀਦਾ ਹੈ ਕਿ ਉਹ ਗੁਰਪ੍ਰੀਤ ਗੋਗੀ ਉਹਨਾਂ ਦੀ ਧਰਮ ਪਤਨੀ ਨੂੰ ਪੁੱਛਣ ਕਿ ਕੀ ਉਹ ਚੋਣ ਲੜਨਾ ਚਾਹਣਗੇ, ਤੇ Ravneet Bittu ਇਹ ਦਾਅਵਾ ਕਰਨ ਕਿ ਅਸੀਂ BJP ਤੋਂ ਗੁਰਪ੍ਰੀਤ ਗੋਗੀ ਨੂੰ ਟਿਕਟ, ਗੁਰਪ੍ਰੀਤ ਗੋਗੀ ਦੀ ਪਤਨੀ ਨੂੰ ਟਿਕਟ ਦਿੰਦੇ ਹਾਂ। ਸੋ Ravneet Bittu ਅਗਰ ਉਹਨਾਂ ਨੂੰ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਨੇ ਗਲਤ ਕੀਤਾ, ਗੁਰਪ੍ਰੀਤ ਗੋਗੀ ਦੀ ਪਤਨੀ ਨੂੰ ਟਿਕਟ ਦੇਣੀ ਚਾਹੀਦੀ ਸੀ, ਤੇ BJP ਵੱਲੋਂ Ravneet Bittu ਟਿਕਟ ਆਫਰ ਕਰਾਉਣ ਗੁਰਪ੍ਰੀਤ ਗੋਗੀ ਦੀ ਪਤਨੀ ਨੂੰ, ਫੇਰ ਤਾਂ ਸਮਝ ਆਉਂਦਾ ਹੈ ਕਿ ਇਹ ਕਿਸੇ ਠੋਸ ਤਰਕ ਦੇ ਨਾਲ ਉਹਨਾਂ ਨੇ ਗੱਲ ਕੀਤੀ। ਨਹੀਂ ਤਾਂ ਇਹ ਲੱਗੂਗਾ ਕਿ Ravneet Bittu ਦੇ ਜਿਹੜੇ ਗੱਲਾਂ ਨੇ ਇਹ ਮਹਿਜ਼ ਹਵਾ ਹਵਾਈ ਗੱਲਾਂ ਨੇ, ਨਹੀਂ ਤਾਂ ਇਹ ਲੱਗੇਗਾ। ਪਰ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਜਦੋਂ Ravneet Bittu ਪਾਰਲੀਮੈਂਟ ਦੀ ਚੋਣ ਲੜੇ ਲੁਧਿਆਣੇ ਤੋਂ, ਇਸ ਹਲਕੇ 'ਚੋਂ ਉਹਨਾਂ ਨੇ ਵੀਹ ਹਜ਼ਾਰ ਦੇ ਕਰੀਬ ਲੀਡ ਲਈ ਸੀ, ਔਰ ਉਦੋਂ Ravneet Bittu ਦੀ ਲੀਡ, ਉਹਦੇ ਪਿੱਛੇ ਵੱਡਾ ਕਾਰਨ ਸ਼੍ਰੀ ਰਾਮ ਮੰਦਿਰ ਦਾ ਨਿਰਮਾਣ ਵੀ ਸੀ, ਕਿਉਂਕਿ BJP ਨੇ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ ਇੱਕ ਵੱਡਾ ਵਾਅਦਾ ਪੂਰਾ ਕੀਤਾ ਸੀ, ਜਿਹਦੇ ਕਰਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਜਿਹੜੇ ਆਮ ਲੋਕ ਨੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾਈਆਂ। ਪਰ ਅੱਜ ਸਥਿਤੀਆਂ ਕੀ BJP ਦੁਬਾਰਾ ਉਸ ਸਥਿਤੀ ਦੇ ਵਿੱਚ ਆ ਸਕੇਗੀ? ਦੁਬਾਰਾ ਐਡੀ ਵੱਡੀ ਗਿਣਤੀ ਦੇ ਵਿੱਚ ਇਸ ਹਲਕੇ ਤੋਂ BJP ਵੋਟ ਹਾਸਲ ਕਰ ਸਕੇਗੀ, BJP ਜਿੱਤ ਸਕੇਗੀ? ਅੱਜ ਦੇ ਸਮੇਂ ਹਰਜੋਤ ਜੀ ਸਵਾਲ ਖੜਾ ਹੈ। ਅੱਜ ਮੈਂ ਤੁਹਾਨੂੰ ਹਕੀਕਤ ਦੱਸਾਂ, ਉੱਥੇ ਸਾਰੀਆਂ ਪਾਰਟੀਆਂ ਬਰਾਬਰੀ ਤੇ ਖੜੀਆਂ ਨੇ। BJP ਵੀਹ ਹਜ਼ਾਰ ਦੀ ਲੀਡ ਤੇ ਸੀ, ਅੱਜ ਬਰਾਬਰ ਹੈ। ਅੱਜ ਆਮ ਆਦਮੀ ਪਾਰਟੀ, ਕਾਂਗਰਸ ਔਰ BJP ਬਰਾਬਰ ਖੜੀਆਂ। ਅਕਾਲੀ ਦਲ ਤਾਂ ਹਜੇ ਕਿਤੇ ਖੜਾ ਨਹੀਂ, ਕਿਉਂਕਿ ਅਕਾਲੀ ਦਲ ਤਾਂ ਹਜੇ ਆਪਣੀਆਂ ਲੜਾਈਆਂ 'ਚ ਹੈ, ਜਿਵੇਂ ਮੈਂ ਪਹਿਲਾਂ ਕਿਹਾ।
ਹੂੰ
ਉਹ ਤਾਂ ਜਦੋਂ ਪ੍ਰਧਾਨ ਪ੍ਰਧੂਨ ਚੁਣ ਕੇ ਆਉਣਗੇ ਫਿਰ ਦੱਸਣਗੇ ਵੀ ਉਹਨਾਂ ਨੇ ਚੋਣ ਲੜਨੀ ਹੈ ਜਾਂ ਨਹੀਂ। ਜਦੋਂ ਅਕਾਲੀ ਦਲ ਦੱਸੂਗਾ ਵੀ ਅਸੀਂ ਚੋਣ ਲੜਨੀ ਹੈ ਜਾਂ ਨਹੀਂ, ਫਿਰ ਅਕਾਲੀ ਦਲ ਦੀ ਗੱਲ ਕਰਨੀ ਬਣਦੀ ਹੈ। ਸੋ ਹਜੇ ਦੇਖਿਆ ਜਾਵੇ ਤੇ Ludhiana ਵੈਸਟ ਦੇ ਵਿੱਚ ਸਿਰਫ ਤਿੰਨ ਪਾਰਟੀਆਂ ਨੇ। ਇੱਕ Ravneet Bittu ਵੱਲੋਂ ਕਿਹਨੂੰ ਟਿਕਟ ਦਿੱਤੀ ਜਾਂਦੀ ਹੈ BJP ਵੱਲੋਂ ਉਹ, ਦੂਸਰੀ ਆਮ ਆਦਮੀ ਪਾਰਟੀ ਔਰ ਤੀਸਰੀ ਕਾਂਗਰਸ ਪਾਰਟੀ।
ਜੀ
ਉਹ ਮੈਂ ਪਹਿਲਾਂ ਹੀ ਕਿਹਾ, ਕਾਂਗਰਸ ਵੱਲੋਂ ਭਾਰਤ ਭੂਸ਼ਣ ਆਸ਼ੂ ਵੱਡੇ ਦਾਅਵੇਦਾਰ ਨੇ ਔਰ BJP ਵੱਲੋਂ ਟਿਕਟ ਕਿਸ ਨੂੰ ਮਿਲਦੀ ਹੈ ਉਹਦੇ ਉੱਪਰ ਵੀ ਕਾਫੀ ਕੁਝ ਦਾਰੋਮਦਾਰ ਹੋਏਗਾ ਇਸ ਹਲਕੇ ਦਾ। ਪਰ ਸਿਆਸਤ ਹੈ ਜਿਹੜੀ ਇਹ ਲੁਧਿਆਣੇ ਵਾਲੀ ਸੀਟ ਨੇ ਬਹੁਤ ਜ਼ਿਆਦਾ ਵਧਾ ਦਿੱਤੀ ਹੈ। ਮੈਂ ਦੇਖ ਰਿਹਾ ਸੀ ਹਰਜੋਤ ਜੀ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਵੱਡੇ ਲੀਡਰ ਇਸ ਗੱਲ ਨੂੰ ਲੈ ਕੇ ਚਿੰਤਤ ਨੇ ਕਿ arvind kejariwal ਰਾਜ ਸਭਾ 'ਚ ਜਾ ਸਕਦੇ ਨੇ ਪੰਜਾਬ ਤੋਂ। ਹੁਣ ਪੰਜਾਬ 'ਚ ਉਹਨਾਂ ਦੀ ਸਰਕਾਰ ਹੈ, ਉਹਨਾਂ ਦੇ ਚੁਰਾਨਵੇਂ ਐਮਐਲਏ ਹੈ।
ਹੂੰ
ਅਗਰ arvind kejariwal ਲੁਧਿਆਣੇ ਤੋਂ ਰਾਜ ਸਭਾ 'ਚ ਚਲਿਆ ਜਾਏਗਾ, ਉਹਨੂੰ ਕੋਈ ਰੋਕ ਨਹੀਂ ਸਕਦਾ ਅਗਰ ਉਹ ਜਾਣਾ ਚਾਹਣ। ਅਗਰ arvind kejariwal Ludhiana ਤੋਂ ਰਾਜ ਸਭਾ 'ਚ ਜਾਣਾ ਚਾਹਣ, ਕੋਈ ਰੋਕ ਨਹੀਂ ਸਕਦੇ, ਕਿਉਂਕਿ ਉਹ ਤਕਨੀਕੀ ਤੌਰ ਤੇ ਆਪਣੀ ਪਾਰਟੀ ਦੇ ਪ੍ਰਧਾਨ ਨੇ ਔਰ ਜਿਹੜੇ ਪਾਰਟੀ ਦੇ ਉਹਨਾਂ ਦੇ ਜਿੱਤੇ ਹੋਏ ਵਿਧਾਇਕ ਨੇ ਉਹਨਾਂ ਨੇ ਉਹਨਾਂ ਨੂੰ ਚੁਣਨਾ ਹੈ। ਰਾਜ ਸਭਾ ਦੇ ਵਿੱਚ ਜਿਹੜੇ ਐਮਐਲਏ ਨੇ ਚੁਣੇ ਹੋਏ ਉਹਨਾਂ ਦੀ ਵੋਟ ਮੈਟਰ ਕਰਦੀ ਹੈ। ਹੁਣ ਕਾਂਗਰਸ ਕੋਲੇ ਤਾਂ ਐਮਐਲਏ ਪੰਦਰਾਂ ਸੋਲਾਂ ਰਹਿ ਗਏ ਮੇਰੇ ਖਿਆਲ, ਅਕਾਲੀ ਦਲ ਜਾਂ BJP ਕੋਲੇ ਦੋ ਦੋ ਤਿੰਨ ਤਿੰਨ ਨੇ ਮਸਾਂ, ਛਿਆਨਵੇਂ ਐਮਐਲਏ ਨੇ ਆਮ ਆਦਮੀ ਪਾਰਟੀ ਕੋਲੇ। ਇਸ ਕਰਕੇ ਅਗਰ arvind kejariwal ਜਾਣਾ ਚਾਹਣ ਉਹ ਚਲੇ ਜਾਣਗੇ। ਹਾਂ, ਪੰਜਾਬੀ ਪਸੰਦ ਕਰਦੇ ਨੇ ਜਾਂ ਨਹੀਂ ਕਰਦੇ ਇਹਦਾ ਫੈਸਲਾ ਹੋਣਾ ਵੀਹ ਸੌ ਸਤਾਈ ਚ। ਅਗਰ ਵੀਹ ਸੌ ਸਤਾਈ ਚ arvind kejariwal ਨਾਲ ਪੰਜਾਬੀਆਂ ਦੀ ਨਾਰਾਜ਼ਗੀ ਹੋਈ ਤੇ ਵੋਟਾਂ ਪੰਜਾਬੀਆਂ ਨੇ arvind kejariwal ਨੂੰ ਨਹੀਂ ਪਾਉਣੀਆਂ। ਅਗਰ ਨਾਰਾਜ਼ਗੀ ਨਹੀਂ ਹੋਏਗੀ ਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਪੈ ਜਾਣਗੀਆਂ। ਸੋ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਲੋਕਾਂ ਦਾ ਜਿਹੜਾ ਫੈਸਲਾ ਹੈ ਉਹ ਪੰਜ ਸਾਲ ਲਈ ਉਹ ਲੀਗਲ ਰਹਿੰਦਾ ਹੈ। ਸੋ ਪੰਜ ਸਾਲ ਹਾਲੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਹਜੇ arvind kejariwal ਜਦੋਂ ਮਰਜ਼ੀ ਚਾਹਣ ਪਾਰਲੀਮੈਂਟ 'ਚ ਜਾ ਸਕਦੇ ਨੇ। ਜੀ ਹਰਜੋਤ ਜੀ।
ਅ, ਬਿਲਕੁਲ ਸਹੀ ਗੱਲ ਹੈ। ਸੋ ਡੱਲਾ ਜੀ, ਪਹਿਲਾਂ ਤੁਸੀਂ ਅਕਾਲੀ ਦਲ ਪਾਰਟੀ ਬਾਰੇ ਵੀ ਗੱਲ ਕੀਤੀ ਸੀ, ਤਾਂ ਜ਼ਰੂਰ ਮੈਂ ਚਾਹੂੰਗੀ ਕਿ ਅਖੀਰ ਦੇ ਵਿੱਚ ਜੋ ਕਿ ਪੰਜਾਬ ਦੀ ਸਿਆਸਤ ਦੇ ਨਾਲ ਖਾਸ ਖਬਰ ਅਸੀਂ ਇਸ ਨੂੰ ਕਹਿ ਸਕਦੇ ਹਾਂ, ਪੰਥਕ ਸਿਆਸਤ ਦੇ ਉੱਪਰ ਤਾਜ਼ਾ ਸਥਿਤੀ ਹੁਣ ਬਣੀ ਕੀ ਹੋਈ ਹੈ, ਇਸ ਦੇ ਉੱਪਰ ਵੀ ਆਪਣਾ ਐਨਾਲਿਸਿਸ ਜਿਹੜਾ ਹੈ ਜ਼ਰੂਰ ਸਾਂਝਾ ਕਰਿਓ ਪ੍ਰੋਗਰਾਮ ਦੇ ਜ਼ਰੀਏ।
ਦੇਖੋ, ਅਕਾਲੀ ਦਲ ਦੀ ਜਿਹੜੀ ਸਿਆਸਤ ਹੈ ਉਹ ਇੱਕ ਮੁਹਾਣੇ ਤੇ ਖੜੀ ਹੈ ਇਸ ਵਕਤ, ਔਰ ਇਹ ਚਰਚਾਵਾਂ ਆ ਰਹੀਆਂ ਨੇ, ਮੀਡੀਆ ਦੇ ਵਿੱਚ ਖਬਰਾਂ ਆ ਰਹੀਆਂ ਨੇ ਕਿ Charanjeet ਬਰਾੜ ਨੇ ਪ੍ਰੈਸ ਕਾਨਫਰੰਸ ਕੀਤੀ, ਜਿਹੜੇ ਵਿਰੋਧੀ ਜਿਹੜੇ ਦੂਸਰੇ ਗਰੁੱਪ ਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਜਿਹੜੇ ਕਿਸੇ ਵੇਲੇ ਸੁਧਾਰ ਲਹਿਰ ਨਾਲ ਜੁੜੇ ਰਹੇ, ਉਹ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਨੇ ਅਗਰ ਆਪਣੀ ਭਰਤੀ ਮੁਕੰਮਲ ਕਰ ਲਈ ਤੇ ਉਹ ਸਾਰੇ ਜਿਹੜੇ ਆਧਾਰ ਕਾਰਡ ਨੇ ਜਾਂ ਵੋਟਰ ਕਾਰਡ ਨੇ ਜਾਂ ਸਬੂਤ ਨੇ ਉਹ ਸਾਹਮਣੇ ਲਿਆਵੇ ਅਕਾਲੀ ਦਲ। ਇੱਥੋਂ ਤੱਕ ਕਹਿ ਰਹੇ ਨੇ Charanjeet ਬਰਾੜ ਕਿ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਭਰਤੀ ਬਾਰੇ ਇੱਕ ਰਿਪੋਰਟ ਬਣਾਈ ਹੈ ਤੇ ਉਹ ਰਿਪੋਰਟ ਕਿਸੇ ਵੇਲੇ ਵੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪ ਸਕਦੇ ਆ। ਹੁਣ ਇੱਥੇ ਦੋ ਤਿੰਨ ਗੱਲਾਂ ਹਰਜੋਤ ਜੀ ਕਰਨੀਆਂ ਬਣਦੀਆਂ ਨੇ। ਅਗਰ ਅਕਾਲੀ ਦਲ ਆਪਣੀ ਭਰਤੀ ਨਾਲ ਸੰਬੰਧਿਤ ਕੋਈ ਰਿਪੋਰਟ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਕੋਲੇ ਲੈ ਕੇ ਜਾਂਦਾ ਹੈ ਤਾਂ ਗਿਆਨੀ ਰਘਬੀਰ ਸਿੰਘ ਨਿਸ਼ਚਿਤ ਤੌਰ ਦੇ ਉੱਤੇ ਉਹਨਾਂ ਅੱਗੇ ਕਈ ਸਵਾਲ ਕਰ ਸਕਦੇ ਨੇ। ਜਦੋਂ ਦੋ ਦਸੰਬਰ ਦਾ ਹੁਕਮਨਾਮਾ ਹੋਇਆ ਸੀ ਤੇ ਉਹਨਾਂ ਨੇ ਜਿਹੜੀ ਭਰਤੀ ਹੈ ਉਹਨੂੰ ਬਹੁਤ ਜ਼ਿਆਦਾ ਟਰਾਂਸਪੇਰੈਂਟ ਕਰਨ ਦਾ ਹੁਕਮ ਵੀ ਸੁਣਾਇਆ ਸੀ। ਹੁਣ ਅਕਾਲੀ ਦਲ ਨੇ ਜਿਹੜੀ ਭਰਤੀ ਕੀਤੀ ਹੈ, ਕੀ ਅਕਾਲੀ ਦਲ ਉਹਦਾ ਸਾਰਾ ਰਿਕਾਰਡ ਹੈ ਜਿਹੜਾ ਮੰਗੇ ਜਾਣ ਤੇ ਜਥੇਦਾਰ ਸਾਹਿਬਾਨਾਂ ਨੂੰ ਕੀ ਉਹ ਪੇਸ਼ ਕਰੇਗਾ? ਪਹਿਲਾਂ ਤਾਂ ਇਹ ਸਵਾਲ ਹੈ। ਦੂਸਰਾ, ਕੀ ਅਕਾਲੀ ਦਲ ਕੋਲੇ ਸਾਰੀ ਭਰਤੀ ਦਾ ਰਿਕਾਰਡ ਹੈ ਕਿ ਆਧਾਰ ਕਾਰਡ ਵਗੈਰਾ ਜਾਂ ਵੋਟਰ ਆਈਡੀ ਕਾਰਡ ਵਗੈਰਾ ਜੋ ਵੀ ਹੁਕਮਨਾਮਾ ਸੀ, ਕੀ ਅਕਾਲੀ ਦਲ ਦੇ ਭਰਤੀ ਕਰਨ ਵਾਲੇ ਲੋਕਾਂ ਨੇ ਉਹ ਸਾਰੀਆਂ ਚੀਜ਼ਾਂ ਹਾਸਲ ਕੀਤੀਆਂ? ਕਿਉਂਕਿ ਜਿਹੜੇ ਦੂਸਰਾ ਧੜਾ ਹੈ, ਭਾਵੇਂ ਉਹ ਪੰਜ ਮੈਂਬਰੀ ਕਮੇਟੀ ਨਾਲ ਜੁੜੇ ਲੋਕ ਨੇ, ਪੰਜ ਮੈਂਬਰੀ ਕਮੇਟੀ ਦੇ ਲੋਕ ਵੀ ਹਰਜੋਤ ਜੀ ਲਗਾਤਾਰ ਇਹ ਕਹਿ ਰਹੇ ਨੇ ਕਿ ਅਕਾਲੀ ਦਲ ਦੀ ਇਸ ਭਰਤੀ ਨੂੰ ਅਸੀਂ ਨਹੀਂ ਮੰਨਦੇ, ਇਹ ਭਰਤੀ ਸਹੀ ਨਹੀਂ ਹੈ। ਸੋ ਜਿਹੜੀ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਨੇ ਉਹ ਅਕਾਲੀ ਦਲ ਵੱਲੋਂ ਕੀਤੀ ਜਾ ਰਹੀ ਭਰਤੀ ਜਾਂ ਖਤਮ ਹੋਈ ਭਰਤੀ ਤੇ ਸਵਾਲ ਖੜੇ ਕਰ ਰਹੇ ਨੇ। ਹੁਣ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਈ ਕੋਲ ਕੋਈ ਰਿਪੋਰਟ ਲੈ ਕੇ ਜਾਣੀ ਸ਼੍ਰੋਮਣੀ ਅਕਾਲੀ ਦਲ ਨੇ, ਤੇ ਜਥੇਦਾਰ ਸਾਹਿਬ ਵੀ ਕੋਈ ਸਵਾਲ ਕਰ ਸਕਦੇ ਨੇ। ਉਹਨਾਂ ਹਾਲਾਤਾਂ ਦੇ ਵਿੱਚ ਅਕਾਲੀ ਦਲ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਸਵਾਲਾਂ ਦਾ ਕੀ ਜਵਾਬ ਦਿੰਦਾ ਹੈ? ਹਾਂ, ਕੋਈ ਲੀਡਰ ਸਵਾਲ ਖੜੇ ਕਰਦਾ ਹੈ, ਪੰਜ ਮੈਂਬਰੀ ਕਮੇਟੀ ਸਵਾਲ ਖੜੇ ਕਰਦੀ ਹੈ ਜਾਂ ਬਾਗੀ ਗਰੁੱਪ ਦੇ ਲੀਡਰ ਸਵਾਲ ਖੜੇ ਕਰਦੇ ਨੇ, ਅਕਾਲੀ ਦਲ ਜਵਾਬ ਦਵੇ ਜਾਂ ਨਾ ਦਵੇ ਬਹੁਤਾ ਫਰਕ ਨਹੀਂ ਪੈਂਦਾ। ਪਰ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਭਰਤੀ ਸੰਬੰਧੀ ਸਬੂਤ ਮੰਗੇ ਤੇ ਅਕਾਲੀ ਦਲ ਨੂੰ ਫੇਰ ਉਹ ਦੇਣੇ ਪੈਣਗੇ। ਅਗਰ ਉਹ ਨਹੀਂ ਦੇਣਗੇ ਤੇ ਫੇਰ ਗਿਆਨੀ ਰਘਬੀਰ ਸਿੰਘ ਕੋਈ ਨਾ ਕੋਈ ਨਵਾਂ ਹੁਕਮ, ਕੋਈ ਟਿੱਪਣੀ ਉਹਦੇ ਤੇ ਕਰ ਸਕਦੇ ਨੇ। ਉਂਝ ਵੀ ਸ਼੍ਰੋਮਣੀ ਅਕਾਲੀ ਦਲ ਤੇ ਇਹ ਇਲਜ਼ਾਮ ਲਗਾਤਾਰ ਲੱਗ ਰਹੇ ਨੇ ਕਿ ਉਹਨਾਂ ਨੇ ਦੋ ਦਸੰਬਰ ਦਾ ਜਿਹੜਾ ਹੁਕਮਨਾਮਾ ਸੀ ਭਰਤੀ ਬਾਰੇ ਉਹਨੂੰ ਇਨ ਬਿਨ ਲਾਗੂ ਨਹੀਂ ਕੀਤਾ, ਔਰ ਭਾਵੇਂ ਪੰਜ ਮੈਂਬਰੀ ਕਮੇਟੀ ਹੈ ਜਾਂ ਨਾਰਾਜ਼ ਲੀਡਰ ਨੇ, ਉਹ ਲਗਾਤਾਰ ਇਹ ਇਲਜ਼ਾਮ ਤਾਂ ਅਕਾਲੀ ਦਲ ਤੇ ਲਗਾ ਹੀ ਰਹੇ ਨੇ ਨਾ ਜੀ ਕਿ ਇਹਨਾਂ ਨੇ ਇਨ ਬਿਨ ਭਰਤੀ ਪ੍ਰਕਿਰਿਆ ਦਾ ਪਾਲਣ ਨਹੀਂ ਕੀਤਾ। ਅਜਿਹੇ ਹਾਲਾਤਾਂ ਦੇ ਵਿੱਚ ਜਿਹੜੇ ਅਗਲੇ ਇੱਕ ਦੋ ਦਿਨ ਨੇ, ਅੱਜ ਅਸੀਂ ਸਤਾਈ ਤਰੀਕ ਦੇ ਵਿੱਚ ਆ ਗਏ ਹਾਂ ਔਰ ਅੱਜ ਸਤਾਈ ਫਰਵਰੀ ਨੂੰ ਔਰ ਅਠਾਈ ਫਰਵਰੀ ਨੂੰ, ਇਹਨਾਂ ਦੋ ਦਿਨਾਂ ਦੇ ਵਿੱਚ ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਅਕਾਲੀ ਸਿਆਸਤ ਦੇ ਵਿੱਚ ਬਹੁਤ ਕੁਝ ਵਾਪਰੇਗਾ। ਕੱਲ੍ਹ ਵੀ ਗਿਆਨੀ ਹਰਪ੍ਰੀਤ ਸਿੰਘ ਦਾ ਇੱਕ ਸਮਾਗਮ ਸੀ ਅੰਮ੍ਰਿਤਸਰ ਦੇ ਵਿੱਚ ਔਰ ਗਿਆਨੀ ਹਰਪ੍ਰੀਤ ਸਿੰਘ ਨੇ ਕੱਲ੍ਹ ਸਾਫ਼ ਕਹਿ ਦਿੱਤਾ ਕਿ ਮੇਰੇ ਤੇ ਜਿਹੜੇ ਨਿੱਜੀ ਇਲਜ਼ਾਮ ਵੀ ਲਾਏ ਜਾ ਰਹੇ ਨੇ, ਉਹ ਕਹਿੰਦੇ ਅਗਰ ਕੋਈ ਸਾਬਤ ਕਰ ਦੇ ਤੇ ਮੈਂ ਸਾਰਾ ਕੁਝ ਛੱਡ ਦਿਆਂਗਾ। ਸੋ ਗਿਆਨੀ ਹਰਪ੍ਰੀਤ ਬਹੁਤ ਖੁੱਲ੍ਹ ਕੇ ਉਹਨਾਂ ਤੇ ਜਿਹੜੇ ਨਿੱਜੀ ਇਲਜ਼ਾਮ ਲਾਏ ਜਾ ਰਹੇ ਨੇ ਉਹਨਾਂ ਤੇ ਆਪਣਾ ਸਪਸ਼ਟੀਕਰਨ ਦੇ ਰਹੇ ਨੇ ਔਰ ਇੱਥੋਂ ਤੱਕ ਕਹਿ ਰਹੇ ਨੇ ਕਿ ਦੋ ਦਸੰਬਰ ਦੇ ਜਿਹੜੇ ਫੈਸਲੇ ਨੇ ਉਹ ਅਸੀਂ ਸੰਗਤ 'ਚ ਲੈ ਕੇ ਜਾਣੇ ਨੇ, ਅਸੀਂ ਇਨ ਬਿਨ ਲਾਗੂ ਕਰਾਣੇ ਨੇ ਔਰ ਉਹਦੇ ਲਈ ਭਾਵੇਂ ਮੈਨੂੰ ਕੁਰਬਾਨੀ ਵੀ ਨਾ ਦੇਣੀ ਪੈ ਜਾਏ। ਕਹਿੰਦੇ ਜੇ ਮੈਨੂੰ ਸ਼ਹੀਦੀ ਵੀ ਦੇਣੀ ਪੈ ਗਈ ਤੇ ਮੈਂ ਆਪਣੀ ਸ਼ਹੀਦੀ ਵੀ ਦੇਵਾਂਗਾ। ਅਕਾਲੀ ਦਲ ਦੇ ਵਿੱਚ ਇਸ ਵਕਤ ਇੱਕ ਪਾਸੇ ਗਿਆਨੀ ਹਰਪ੍ਰੀਤ ਸਿੰਘ, ਜਿਨ੍ਹਾਂ ਨੂੰ ਸ਼੍ਰੀ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਤੌਰ ਤੇ ਹਟਾਇਆ ਗਿਆ, ਉਹ ਬਹੁਤ ਜ਼ਿਆਦਾ ਇਲਜ਼ਾਮਾਂ ਦੇ ਉੱਤੇ ਆਏ ਨੇ ਜਦੋਂ ਅਕਾਲੀ ਦਲ ਦੀ ਲੀਡਰਸ਼ਿਪ ਉਹਨਾਂ ਤੇ ਇਲਜ਼ਾਮ ਲਾਉਂਦੀ ਹੈ। ਔਰ ਗਿਆਨੀ ਹਰਪ੍ਰੀਤ ਸਿੰਘ ਨੇ ਹਰਜੋਤ ਜੀ ਇੱਥੋਂ ਤੱਕ ਕਿਹਾ ਕਿ ਕੋਈ ਵੱਡੀ ਗੱਲ ਨਹੀਂ, ਦੋ ਦਸੰਬਰ ਦਾ ਹੁਕਮਨਾਮਾ ਬਦਲਾਉਣ ਲਈ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਵੀ ਕਹਿੰਦੇ ਉਹ ਹਟਾ ਸਕਦੇ ਨੇ। ਉਹ ਇੱਥੋਂ ਤੱਕ ਇਲਜ਼ਾਮ ਨੇ ਜਿਹੜੇ ਲਾਉਂਦੇ ਨੇ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦਾ ਉਹ ਧੜਾ ਜਿਹੜਾ ਮੈਂਬਰਸ਼ਿਪ ਕਰ ਰਿਹਾ ਹੈ ਜਾਂ ਜਿਹੜੀ ਵਰਕਿੰਗ ਕਮੇਟੀ ਹੈ, ਉਹ ਇਹ ਆਪਣੇ ਵੱਲੋਂ ਲਗਾਤਾਰ ਦਾਅਵਾ ਕਰ ਰਹੇ ਨੇ ਕਿ ਅਸੀਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਮੁਤਾਬਕ, ਉਹਨਾਂ ਦੇ ਹੁਕਮਾਂ ਮੁਤਾਬਕ ਹੀ ਸਾਰਾ ਕੁਝ ਕਰ ਰਹੇ ਹਾਂ। ਸੋ ਬਾਕੀ ਹੁਣ ਵੇਖਦੇ ਹਾਂ ਅੱਜ ਔਰ ਕੱਲ੍ਹ ਜਿਹੜੇ ਦੋ ਦਿਨ ਨੇ ਇਹ ਬਹੁਤ ਮਹੱਤਵਪੂਰਨ ਨੇ। ਪੰਜ ਮੈਂਬਰੀ ਕਮੇਟੀ ਨੂੰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਕੀ ਹੁਕਮ ਦਿੰਦੇ ਨੇ, ਇਹਦੇ ਉੱਪਰ ਵੀ ਨਜ਼ਰ ਬਣਾ ਕੇ ਸਾਨੂੰ ਰੱਖਣੀ ਪੈਣੀ।
ਸੋ ਡੱਲਾ ਜੀ, ਅੱਜ ਪੰਜਾਬ ਮੰਤਰੀ ਮੰਡਲ ਦੀ ਬੈਠਕ ਵੀ ਹੈ ਤੇ ਕਿਸ ਤਰ੍ਹਾਂ ਦੇ ਅਹਿਮ ਫੈਸਲੇ ਜੋ ਹੈ ਇਸ ਮੰਤਰੀ ਮੰਡਲ ਮੀਟਿੰਗ ਵਿੱਚ ਲਏ ਜਾ ਸਕਦੇ ਨੇ, ਇਸ ਦੇ ਉੱਪਰ ਵੀ ਜ਼ਰੂਰ ਜਾਣਕਾਰੀ ਸਾਂਝੀ ਕਰਨਾ।
ਦੇਖੋ, ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਉਹਨਾਂ ਨੇ ਗਿਆਰਾਂ ਵਜੇ ਦੇ ਆਸ-ਪਾਸ ਮੰਤਰੀ ਮੰਡਲ ਦੀ ਬੈਠਕ ਸੱਦੀ ਹੈ ਔਰ ਅੱਜ ਸਤਾਈ ਤਰੀਕ ਨੂੰ ਇਹ ਮੰਤਰੀ ਮੰਡਲ ਦੀ ਬੈਠਕ ਹੈ ਔਰ ਅੱਜ ਦੀ ਮੰਤਰੀ ਮੰਡਲ ਦੀ ਬੈਠਕ 'ਚ ਕਈ ਨਵੇਂ ਫੈਸਲੇ ਲਏ ਜਾ ਸਕਦੇ ਨੇ। ਇੱਕ ਤਾਂ ਪੰਜਾਬ ਦਾ ਜਿਹੜਾ ਬਜਟ ਹੈ ਉਹ ਕਦੋਂ ਪੇਸ਼ ਕੀਤਾ ਜਾਣਾ ਹੈ, ਬਜਟ ਇਜਲਾਸ, ਉਹਦੇ ਉੱਪਰ ਫੈਸਲਾ ਹੋ ਸਕਦਾ ਹੈ ਕਿ ਕਿਹੜੀ-ਕਿਹੜੀ ਤਰੀਕ ਨੂੰ ਬਜਟ ਇਜਲਾਸ ਪੰਜਾਬ ਦਾ ਸੱਦਿਆ ਜਾਣਾ ਹੈ। ਸੋ ਵਿਧਾਨ ਸਭਾ ਦਾ ਸੈਸ਼ਨ, ਬਜਟ ਇਜਲਾਸ, ਉਹਦੀ ਡੇਟ ਦੀ ਅੱਜ ਅਨਾਉਂਸਮੈਂਟ ਹੋ ਸਕਦੀ ਹੈ। ਦੇਖੋ, ਜਿਹੜਾ ਇੱਕ ਵੱਡਾ ਫੈਸਲਾ ਇਸ ਮੰਤਰੀ ਮੰਡਲ ਦੀ ਬੈਠਕ 'ਚ ਆਮ ਆਦਮੀ ਪਾਰਟੀ ਹੋਰ ਕਰ ਸਕਦੀ ਹੈ, ਹਜ਼ਾਰ ਗਿਆਰਾਂ ਸੌ ਰੁਪਇਆ ਜਿਹੜਾ ਇੱਕ ਗਰੰਟੀ ਸੀ ਆਮ ਆਦਮੀ ਪਾਰਟੀ ਦੀ, ਉਸ ਗਰੰਟੀ ਬਾਰੇ ਇਸ ਮੰਤਰੀ ਮੰਡਲ ਦੀ ਬੈਠਕ ਦੇ ਵਿੱਚ ਪ੍ਰਿੰਸੀਪਲੀ ਕੋਈ ਸਹਿਮਤੀ ਬਣ ਸਕਦੀ ਹੈ। ਇਹ ਵੀ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਇਸ ਬਾਰੇ ਕੋਈ ਮਤਾ ਪਾਸ ਕਰੇ ਕਿ ਅਸੀਂ ਆਉਂਦੇ ਬਜਟ ਸੈਸ਼ਨ ਦੇ ਵਿੱਚ ਮਹਿਲਾਵਾਂ ਦੇ ਖਾਤੇ 'ਚ ਹਜ਼ਾਰ ਗਿਆਰਾਂ ਸੌ ਰੁਪਏ ਦੀ ਗਰੰਟੀ ਪੂਰੀ ਕਰਨ ਦੇ ਲਈ ਅਸੀਂ ਤਜਵੀਜ਼ ਲੈ ਕੇ ਆ ਸਕਦੇ ਹਾਂ, ਕਿਉਂਕਿ ਦਿੱਲੀ ਦੀਆਂ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਉੱਤੇ ਇਹ ਵੱਡੇ ਇਲਜ਼ਾਮ ਲਾਏ ਗਏ ਵਿਰੋਧੀ ਪਾਰਟੀਆਂ ਵੱਲੋਂ ਕਿ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਮਹਿਲਾਵਾਂ ਦੇ ਖਾਤੇ 'ਚ ਹਜ਼ਾਰ ਰੁਪਇਆ ਪਾਉਣ ਦੀ ਗਰੰਟੀ ਹੈ ਜਿਹੜੀ ਉਹ ਪੂਰੀ ਨਹੀਂ ਕੀਤੀ, ਔਰ ਜ਼ਿਮਨੀ ਚੋਣ ਹੈ ਜਿਹੜੀ ਉਹ ਜੂਨ ਦੇ ਵਿੱਚ ਹੈ। ਹੁਣ ਉਹ ਮੁੱਦਾ ਇਸ ਜ਼ਿਮਨੀ ਚੋਣ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਚਿੰਤਾ ਵਧਾ ਸਕਦਾ ਹੈ। ਇਸ ਕਰਕੇ ਬਹੁਤ ਸੰਭਾਵਨਾ ਇਹੀ ਹੈ ਕਿ ਅੱਜ ਹਜ਼ਾਰ ਗਿਆਰਾਂ ਸੌ ਰੁਪਏ ਖਾਤਿਆਂ 'ਚ ਪਾਉਣ ਨੂੰ ਲੈ ਕੇ ਕੋਈ ਨਾ ਕੋਈ ਪ੍ਰਿੰਸੀਪਲੀ ਡਿਸੀਜਨ ਹੋ ਸਕਦਾ ਹੈ ਔਰ ਬਜਟ ਦੇ ਵਿੱਚ ਇਹਦੇ ਬਾਰੇ ਤਜਵੀਜ਼ ਆ ਸਕਦੀ ਹੈ। ਅੱਜ ਸਰਕਾਰ ਉਹਦੇ ਤੇ ਸੰਕੇਤ ਦੇ ਸਕਦੀ ਹੈ। ਸੋ ਇਹ ਦੋ ਤਿੰਨ ਵੱਡੇ ਫੈਸਲੇ ਇਹਨਾਂ ਦੇ ਲਏ ਜਾਣ ਦੀ ਇਸ ਮੰਤਰੀ ਮੰਡਲ ਦੇ ਵਿੱਚ ਬਹੁਤ ਜ਼ਿਆਦਾ ਸੰਭਾਵਨਾ ਹੈ। ਇਸ ਤੋਂ ਇਲਾਵਾ ਜਿਹੜੀ ਰਿਟਾਇਰਮੈਂਟ ਦੀ ਉਮਰ ਹੈ ਪੰਜਾਬ ਦੇ ਵਿੱਚ ਉਹ ਅਠਵੰਜਾ ਸਾਲ ਹੈ। ਉਹ ਰਿਟਾਇਰਮੈਂਟ ਦੀ ਉਮਰ ਸਰਕਾਰ ਅਠਵੰਜਾ ਸਾਲ ਤੋਂ ਵਧਾ ਕੇ ਸੱਠ ਸਾਲ ਕਰਨ ਬਾਰੇ ਵੀ ਫੈਸਲਾ ਲੈ ਸਕਦੀ ਹੈ।
ਜੀ
ਉਹਦੇ ਨਾਲ ਵੀ ਮੈਂ ਇਸ ਹੱਕ 'ਚ ਹਾਂ ਕਿ ਜਿਹੜੀ ਰਿਟਾਇਰਮੈਂਟ ਦੀ ਉਮਰ ਹੱਦ ਹੈ ਉਹ ਘੱਟੋ ਘੱਟ ਸੱਠ ਸਾਲ ਤਾਂ ਹੋਣੀ ਚਾਹੀਦੀ ਹੈ, ਅਗਰ ਸੱਠ ਤੋਂ ਪੈਂਹਠ ਨਹੀਂ ਕੀਤੀ ਜਾ ਸਕਦੀ। ਉਂਝ ਜਿਹੜੇ ਲੋਕ ਸਾਡੇ ਸਰਕਾਰੀ ਸੇਵਾਵਾਂ 'ਚ ਹੁੰਦੇ ਨੇ, ਜਦੋਂ ਉਹਨਾਂ ਨੂੰ ਰਿਟਾਇਰ ਕਰ ਦਿੱਤਾ ਜਾਂਦਾ ਹੈ ਅਠਵੰਜਾ ਸਾਲ ਦੇ ਵਿੱਚ, ਕਿਤੇ ਨਾ ਕਿਤੇ ਉਹਨਾਂ ਦੀ ਜ਼ਿੰਦਗੀ ਅੱਗੇ ਬਹੁਤ ਸਾਰੀਆਂ ਚੁਣੌਤੀਆਂ ਪੇਸ਼ ਹੁੰਦੀਆਂ ਨੇ। ਬਹੁਤ ਸਾਰੇ ਲੋਕ ਫਿਰ ਕਿਤੇ ਪ੍ਰਾਈਵੇਟ ਸੈਕਟਰ 'ਚ ਨੌਕਰੀ ਕਰਨ ਜਾਂਦੇ ਨੇ। ਸੋ ਉਹਨਾਂ ਦੀ ਜਿਹੜੀ ਨੌਕਰੀ ਦੀ ਹੱਦ ਹੈ, ਮੈਂ ਇਸ ਹੱਕ 'ਚ ਹਾਂ ਕਿ ਘੱਟੋ ਘੱਟ ਪੈਂਹਠ ਸਾਲ ਜਿਹੜੀ ਸਰਵਿਸ ਦੀ ਉਮਰ ਹੋਣੀ ਚਾਹੀਦੀ ਹੈ, ਪਰ ਅਗਰ ਅਠਵੰਜਾ ਤੋਂ ਸੱਠ ਵੀ ਕੀਤੀ ਜਾਂਦੀ ਹੈ ਸਰਕਾਰ ਵੱਲੋਂ, ਉਹ ਵੀ ਇੱਕ ਸਵਾਗਤਯੋਗ ਕਦਮ ਹੋਏਗਾ। ਸੋ ਇਹਦਾ ਵੀ ਫੈਸਲਾ ਭਗਵੰਤ ਮਾਨ ਦੀ ਸਰਕਾਰ ਇਸ ਮੰਤਰੀ ਮੰਡਲ ਦੀ ਬੈਠਕ 'ਚ ਕਰ ਸਕਦੀ ਹੈ। ਇਸ ਤੋਂ ਇਲਾਵਾ ਅਗਰ ਕੁਝ ਨਵੀਆਂ ਭਰਤੀਆਂ ਨੇ ਜਾਂ ਨਵੇਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਜਿਹੜੀ ਕੋਈ ਤਜਵੀਜ਼ ਹੈ, ਉਹ ਇਸ ਮੰਤਰੀ ਮੰਡਲ ਦੀ ਬੈਠਕ 'ਚ ਆ ਸਕਦੀ ਹੈ। ਸੋ ਪੈਨਸ਼ਨ ਨਾਲ ਸੰਬੰਧਿਤ ਜਾਂ ਬਕਾਇਆ ਨਾਲ ਸੰਬੰਧਿਤ ਜਿਹੜੇ ਵੱਖ-ਵੱਖ ਪੇ ਕਮਿਸ਼ਨ ਨੇ, ਉਹਨਾਂ ਨਾਲ ਸੰਬੰਧਿਤ ਫੈਸਲੇ ਵੀ ਅੱਜ ਮੰਤਰੀ ਮੰਡਲ ਦੀ ਬੈਠਕ 'ਚ ਹੋ ਸਕਦੇ।
ਜੀ ਠੀਕ ਹੈ, ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਅਤੇ ਸਿਆਸੀ ਖਬਰਾਂ ਦੇ ਉੱਪਰ ਤੁਸੀਂ ਆਪਣਾ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਅਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ, ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।